Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਮਨ ਮਨ ਸੋ ਕਰ ਦੋਸਤੀ ਸੁਖੇ ਹੋਈ ਏਕਾ। ਮਨ ਸੋ ਕਰ ਦੋਸਤੀ ਸੁਖੇ ਪੂਛੈ ਮਿਤਾ। ਦੋਸਤੀ ਸਤਿਗੁਰ ਸੋ ਲਾਇ ਚੇਤਾ। ਜੰਮਣ ਮਰਨ ਕਾ ਰੋਗ ਕੱਟੀਐ ਤਾਂ ਸੁਖ ਹੋਈ ਮਿੱਤ। ਭੁੱਲਿਆ ਆਪ ਸਮਝਾਈਸੀ ਜਾ ਕੋ ਨਦਰ ਕਰੇ। ਨਾਨਕ ਨਦਰੀ ਬਾਹਰੀ ਕਰਨ ਭਲਾ ਕਰੇ। ਲੋਕ ਭੰਡਾਰ ਰੂਪਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਵਡਭਾਗੀਆ ਸੋਆ ਕਰੀਐ ਤਾਂ ਮਨ ਸੀਤਲ ਹੋਵੇ। ਵਾਹੁ ਵਾਹੁ ਸਤਿਗੁਰੂ ਪੁਰਖ ਹੈ ਜਿਸਨੂੰ ਸੋ ਮਨ ਸਭ ਸਭ ਸੋਏ। ਵਾਹੁ ਵਾਹੁ ਸਤਿਗੁਰੂ ਨਿਰਵੈਰ ਹੈ ਜਿਸ ਨਿੰਦਾ ਸਤਿਗੁਰ ਹੋਏ। ਵਾਹੁ ਵਾਹੁ ਸਤਿਗੁਰੂ ਸੁਜਾਨ ਹੈ ਜਿਸ ਅੰਤਰ ਬ੍ਰਹਮ ਵਿਚਾਰ। ਵਾਹੁ ਵਾਹੁ ਸਤਿਗੁਰੂ ਨਿਰੰਕਾਰ ਹੈ ਜਿਨ ਅੰਤ ਨ ਪਾਰਾਵਾਰ। ਵਾਹੁ ਵਾਹੁ ਸਤਿਗੁਰੂ ਹੈ ਜੇ ਸਚ ਪਤਾਏ ਸੋਏ। ਨਾਨਕ ਸਤਿਗੁਰ ਵਾਹੁ ਵਾਹੁ ਜਿਸਨੇ ਨਾਮ ਪ੍ਰਾਪਤ ਹੋਏ। ਹਰ ਸੱਚਾ ਸੋਇ ਗੁਰਮੁਖ ਨਾਮ ਗੋਬਿੰਦ। ਅਨੰਦ ਨਾਮ ਸਦਾਇਆ ਹਰ ਜਪਿਆ ਮਨ ਆਨੰਦ। ਵਡਭਾਗੀ ਹਰਿ ਪਾਇਆ ਪਰਮਾਨੰਦ। ਜਿਨ ਨਾਨਕ ਨਾਮ ਸਮਾਇਆ ਗੁਰ ਨਾਨਕ ਤਨ ਆਨੰਦ। ਮੁਖ ਪ੍ਰਿਆ ਸੋ ਲੇਹੋ ਕਿਉ ਸੱਜਣ ਮਿਲੈ ਪਿਆਰਿਆ। ਓਟਣੇ ਦਿਸੇ ਸੱਜਣ ਸੱਚ ਵਾਰਿਆ। ਸਤਿਗੁਰ ਮੈਡਾ ਮਿੱਤ ਹੈ ਜੇ ਮਿਲੈ ਤਾਂ ਮਾਰਿਆ। ਦਿੰਦਾ ਉਹ ਫਿਰ ਦਸ ਨ ਸੱਜਣ। ਔਖਣੀ ਨਿਹਾਲੀ ਬੰਦ ਹੱਥ ਮੁਕਤ ਆਵੇ। ਕੁਆਣ ਮਿਲਾਵੇ ਤੂੰ ਮੈਂ ਫਿਰ ਵੇ ਮਿਲਾਵੇ। ਓ ਜਿਉ ਕਰੇ ਤਿਸ ਵਟੋ ਅੰਤਰ ਗੁਰੂ ਮੈਂ ਤਨ ਮਾਇਆ ਕੂੜੀ ਆਵੇ ਨਾਈ। ਸਤਿਗੁਰ ਕਾ ਫਰਮਾਇਆ ਮਨ ਕੀ ਸੰਤਰਿਆ ਨ ਜਾਏ। ਨਦਰ ਕਰੇ ਤਿਸ ਆਪਣੀ।
ਚੱਲੇ ਸਤਿਗੁਰ ਪਾਏ। ਸਤਿਗੁਰ ਕਾ ਦਰਸ਼ਨ ਸਫਲ ਹੈ, ਪੁੱਛੇ ਸੋ ਪਰਤਾਏ। ਜਿਨ ਸਤਿਗੁਰੂ ਮੰਨਿਆ, ਤਿਨ ਕੈ ਲਾਗੂ ਪਾਏ। ਨਾਨਕ ਤਾਂ ਸਦਾ ਵਸੈ, ਜੇ ਅਨਦਿਨ ਰਹਿ ਲਿਵ ਲਾਏ। ਨ ਪਿਰੀ ਪਿਆਰ ਬਿਨਾ ਦਰਸ਼ਨ ਕਿਉ ਤ੍ਰਿਪਤੀਐ, ਨਾਨਕ ਮਿਲੇ ਸੁਭਾਇ, ਗੁਰਮੁਖ ਮਨ ਰਹੀਐ। ਜਿਨਾ ਪਿਰੀ ਪਿਆਰ ਉਹ ਜੀਵਨਾ ਬਿਨ ਬਾਹਰੇ, ਦਾਸ ਨੂੰ ਦੇਖਣ ਆਪਣਾ ਜੀਵ ਨਸੀਬ ਕਰੇ। ਜਿਨ ਗੁਰਮੁਖ ਅੰਦਰ ਨਿਓ ਪ੍ਰੀਤਮ ਸੱਚਾ ਲਾਇਆ, ਰਾਤੀ ਅਸੈ ਦੇਵ ਨਾਨਕ ਪ੍ਰੇਮ ਸਮਾਇਆ। ਗੁਰਮੁਖ ਸੱਚੀ ਆਸ ਕੀ ਜਿਸ ਪ੍ਰੀਤਮ ਸੱਚਾ ਪਾਈਐ, ਕਉ ਨ ਹੋਵੈ ਤੰਗ ਨਾਨਕ ਹਰਿ ਪਾਈਐ। ਜਿਨਾ ਅੰਦਰ ਸੱਚਾ ਨੇਮੋ ਕਿਉ ਜੀਵਨ ਤੇ ਵਿਹੂਣਿਆ। ਲਾਏ ਮੈਂ ਜਾਤ ਕੀਤੇ ਨਾਰ। ਗੁਰਮੁਖ ਹੈ ਗੁਰਮੁਖ ਰੋਵੈ, ਗੁਰਮੁਖ ਕਰੇ ਸਾਈ ਭਗਤ ਹੋਵੈ। ਗੁਰਮੁਖ ਹੋਵੈ ਸੋ ਕਰੇ ਵਿਚਾਰ, ਗੁਰਮੁਖ ਨਾਮ ਪਾਵੈ ਪਾਰ। ਜਿਨ੍ਹਾਂ ਅੰਦਰ ਰਾਮ ਜਾਣੈ ਗੁਰਬਾਣੀ ਵਿਚਾਰ।
ਬਸ ਠੀਕ ਹੈ। ਮਾਈਕ ਕੋਲ ਰੱਖ ਲਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਲੋਹ ਰੋਡ ਤੇ ਬਾਬਾ ਵਜ਼ੀਰ ਸਿੰਘ ਖਾਲਸਾ girl senior secondary school Nawanshahr ਵਿਖੇ ਇਸ ਸਕੂਲ ਦੇ ਸੰਸਥਾਪਕ ਬਾਬਾ ਵਜ਼ੀਰ ਸਿੰਘ ਜੀ, ਜਿਨ੍ਹਾਂ ਦੀ ਇਸ ਇਲਾਕੇ ਨੂੰ ਬਹੁਤ ਵੱਡੀ ਦੇਣ ਹੈ। ਲੜਕੀਆਂ ਦੀ ਸਿੱਖਿਆ ਜਦੋਂ ਵੇਲੇ ਪਾਰਟੀਸ਼ਨ ਤੋਂ ਬਾਅਦ ਇਸ ਏਰੀਏ 'ਚ ਸ਼ੁਰੂ ਹੋਈ ਤਾਂ ਉਹਨਾਂ ਨੇ ਇਹ ਸੰਸਥਾ ਸਥਾਪਿਤ ਕੀਤੀ। ਬੜੀ ਦੂਰ ਦੂਰ ਤੱਕ ਇਸ ਸਕੂਲ ਦੀਆਂ ਪੜ੍ਹੀਆਂ ਲੜਕੀਆਂ ਜਿਹੜੀਆਂ ਉਹ ਦੁਨੀਆ ਵਿੱਚ ਵਿਚਰ ਰਹੀਆਂ ਔਰ ਇਹ ਸਕੂਲ ਨੂੰ ਯਾਦ ਕਰ ਰਹੀਆਂ। ਔਰ ਮੈਂ ਤਾਂ ਇਹ ਕਹਿੰਦਾ ਵੀ ਉਹਨਾਂ ਦੇ ਪਰਿਵਾਰ ਨੂੰ ਵੀ, ਜਿਹੜੇ ਹੁਣ ਅੱਜ ਕੱਲ੍ਹ ਬਹੁਤ ਵਧੀਆ ਆਨੰਦ ਮਾਣ ਰਹੇ ਆ ਐਜੂਕੇਸ਼ਨ ਦੇ ਸਿਰ 'ਤੇ, ਉਹਨਾਂ ਦੀਆਂ ਮਾਵਾਂ ਦੇ ਸਿਰ 'ਤੇ ਹੀ ਆ ਸਾਰਾ ਕੁਛ। ਅਸੀਂ ਬਾਬਾ ਵਜ਼ੀਰ ਸਿੰਘ ਜੀ ਨੂੰ ਅੱਜ ਉਹਨਾਂ ਦੀ ਬਰਸੀ 'ਤੇ ਸ਼ਰਧਾਂਜਲੀ ਭੇਟ ਕਰਨ ਲਈ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਕਰਵਾ ਰਹੇ ਹਾਂ। ਅਤੇ ਇਲਾਕੇ ਦੀ ਸੰਗਤ ਜਿਹੜੀ ਹੈ, ਉਹ ਇਸ ਮੌਕੇ 'ਤੇ ਬੱਚੇ, ਬੱਚਿਆਂ ਦੇ ਘਰ ਦੇ ਸਾਰੇ ਆ ਰਹੇ ਆ ਔਰ ਸਾਰਿਆਂ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ ਅਤੇ ਹੁੰਮ ਹੁਮਾ ਕੇ ਸਾਡੀ ਇਸ ਕਾਰਜ ਦੇ ਵਿੱਚ ਸਾਡੀ ਮਦਦ ਕਰਨ। ਬੱਚਿਆਂ ਦੀ ਜਿਹੜੀ ਵਿੱਦਿਆ ਆ, ਉਹਨੂੰ ਅਸੀਂ ਉੱਚ ਪੱਧਰ ਤੱਕ ਲਿਜਾਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਰ ਜਿਵੇਂ ਹੁਣ ਸਮਾਂ ਜ਼ਮਾਨਾ ਬਦਲ ਰਿਹਾ, ਜਿਹੜੇ ਵੈਲ ਟੂ do ਆ, ਉਹਨਾਂ ਦੇ ਬੱਚੇ ਤਾਂ ਨਹੀਂ ਆਉਂਦੇ ਅੱਜ ਕੱਲ੍ਹ ਸਾਡੇ ਕੋਲ, ਪਰ ਗਰੀਬ ਪਰਿਵਾਰਾਂ ਦੇ ਬੱਚੇ ਜਿਹੜੇ ਆ, ਉਹਨਾਂ ਸਾਡੇ ਕੋਲ ਆ ਰਹੇ ਆ ਔਰ ਬੜੀ ਜਿਹੜੇ ਇਲਾਕੇ ਦੇ ਪਰਿਵਾਰ ਆ, ਉਹਨਾਂ ਬੱਚਿਆਂ ਦੀ ਕਾਫੀ ਮਦਦ ਕਰ ਰਹੇ ਆ। ਔਰ ਸਾਡੇ ਸਕੂਲ ਦੇ ਵਿੱਚ ਜਿੰਨੀ ਵੀ ਤਕਰੀਬਨ ਐਜੂਕੇਸ਼ਨ ਦਾ ਪ੍ਰੋਗਰਾਮ ਚੱਲ ਰਿਹਾ, ਐਨ ਆਰ ਆਈਜ਼ ਦੇ ਸਿਰ 'ਤੇ ਉਹ ਬਹੁਤ ਸੇਵਾ ਕਰ ਰਹੇ ਆ ਸਾਡੀ। ਅਤੇ ਇਸੇ ਤਰ੍ਹਾਂ ਹੀ ਅਸੀਂ ਆਸ ਰੱਖਦੇ ਹਾਂ ਵੀ ਇਹ ਸਕੂਲ ਜਿਹੜਾ ਬਹੁਤ ਵਧੀਆ ਬਿਲਡਿੰਗ ਬਣੀ ਹੈ ਔਰ ਸ਼ਹਿਰ ਦੇ ਵਿਚਕਾਰ ਆ। ਅਸੀਂ ਮੈਂ ਲੋਕਾਂ ਨੂੰ ਅਪੀਲ ਵੀ ਕਰਦਾ ਵੀ ਇਸ ਸੰਸਥਾ ਦੇ ਵਿੱਚ ਆਪਣੇ ਬੱਚੇ ਦਾਖਲ ਕਰਵਾਓ ਅਤੇ ਵੱਧ ਤੋਂ ਵੱਧ ਸੇਵਾ ਦਾ ਸਾਡੇ ਕੋਲੋਂ ਫਾਇਦਾ ਲਵੋ ਇਸ ਸੰਸਥਾ ਦਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਜਸਵੀਰ ਸਿੰਘ।
ਅ, ਮੈਂ ਜਸਵੀਰ ਸਿੰਘ, ਪ੍ਰਿੰਸੀਪਲ, ਬਾਬਾ ਵਜ਼ੀਰ ਸਿੰਘ ਸਕੂਲ, ਅਤੇ ਮੈਂ ਮੈਨੇਜਮੈਂਟ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰ ਰਿਹਾ ਜਿਨ੍ਹਾਂ ਦੇ ਸਹਿਯੋਗ ਨਾਲ ਅਖੰਡ ਪਾਠ ਸ਼ੁਰੂ ਹੋਇਆ ਜੀ ਅਤੇ ਅੱਜ ਉਹਦਾ ਭੋਗ ਆ ਜੀ। ਅਤੇ ਬਾਬਾ ਜੀ ਦੀ ਜੋ ਬਰਸੀ ਅੱਜ ਅਸੀਂ ਮਨਾ ਰਹੇ ਹਾਂ, ਅਤੇ ਬਾਬਾ ਜੀ ਦਾ ਸਕੂਲ ਨੂੰ ਬਹੁਤ ਯੋਗਦਾਨ ਸੀ ਜੀ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ, ਧੰਨਵਾਦ ਜੀ।
ਹਾਂਜੀ।
ਮੇਜਰ ਮਨਦੀਪ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਆਪ ਸਭ ਦਾ ਸਵਾਗਤ ਹੈ। ਜੈ ਹਿੰਦ। ਇਸ ਵਾਰ ਮੇਜਰ ਮਨਦੀਪ ਸਿੰਘ ਦੀ ਤੀਸਰੀ ਵਰਸੀ ਮੌਕੇ ਮੈਂ ਸੱਤ ਦਸੰਬਰ ਵੀਹ ਸੌ ਚੌਵੀ ਨੂੰ ਦਿਨ ਸ਼ਨੀਵਾਰ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੀ ਗਰਾਊਂਡ ਵਿਖੇ ਮੇਜਰ ਮਨਦੀਪ ਸਿੰਘ ਦੀ ਯਾਦ ਵਿੱਚ ਮੁਫਤ ਕੈਂਸਰ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਹੈ, ਜਿਹੜਾ ਕਿ World Care World Centre Care Charitable Society ਦੇ ਸਹਿਯੋਗ ਨਾਲ ਲਗਾਇਆ ਜਾ ਰਿਹਾ, ਜਿਹੜੀ ਕਿ ਸੁਸਾਇਟੀ ਕੁਲਵੰਤ ਧਾਰੀਵਾਲ ਦੀ ਜੀ ਜੀ ਦੀ ਰਹਿਨੁਮਾਈ ਹੇਠ ਕੰਮ ਕਰਦੀ ਹੈ। ਅਤੇ ਇਸ ਕੈਂਪ ਦੇ ਵਿੱਚ ਜਿਹੜੇ ਕੈਂਸਰ ਦੇ ਸੰਬੰਧੀ ਟੈਸਟ ਨੇ, ਉਹ ਕੀਤੇ ਜਾਣਗੇ, ਜਿਸ ਦਾ ਸਮਾਂ ਦਸ ਤੋਂ ਚਾਰ ਵਜੇ ਤੱਕ ਰਹੇਗਾ। ਇਹਦੇ ਵਿੱਚ ਔਰਤਾਂ ਅਤੇ ਮਰਦਾਂ ਦੇ ਕੈਂਸਰਾਂ ਦੀ ਕੈਂਸਰ ਦੀ ਸਰੀਰਕ ਜਾਂਚ, ਔਰਤਾਂ ਦੀ ਛਾਤੀ ਦੇ ਕੈਂਸਰ ਦੀ ਸਰੀਰਕ ਜਾਂਚ ਵਿੱਚ ਮੈਮੋਗ੍ਰਾਫੀ ਟੈਸਟ, ਔਰਤਾਂ ਦੀ ਬੱਚੇਦਾਨੀ ਦੇ ਟੈਸਟ ਦੀ ਜਾਂਚ ਜਿਹੜੀ ਕਿ ਪੈਪ ਸਮੀਅਰ, ਔਰਤਾਂ ਦੀ, ਮਰਦਾਂ ਅਤੇ ਔਰਤਾਂ ਦੇ ਕੈਂਸਰ ਲਈ ਜਾਂਚ ਜਿਹੜੀ ਹੈ ਕੀਤੀ ਜਾਏਗੀ। ਮਰਦਾਂ ਦੇ ਗਦੂ ਗਦੂਦਾਂ ਦੇ ਕੈਂਸਰ ਦੀ ਪੀ ਐਸ ਏ ਟੈਸਟ ਜਾਂਚ ਕੀਤੀ ਜਾਊਗੀ। ਔਰਤਾਂ ਅਤੇ ਮਰਦਾਂ ਦੇ ਮੂੰਹ ਦੇ ਕੈਂਸਰ ਦੀ ਜਾਂਚ, ਔਰਤਾਂ ਅਤੇ ਮਰਦਾਂ ਦੇ ਬਲੱਡ ਕੈਂਸਰ ਦੀ ਜਾਂਚ, ਹੱਡੀਆਂ ਦੇ ਟੈਸਟ ਦੀ ਜਾਂਚ ਅਤੇ ਸ਼ੂਗਰ ਅਤੇ ਬਲੱਡ ਪ੍ਰੈਸ਼ਰ ਜਿਹੜੀ ਦੀ ਜਾਂਚ ਕੀਤੀ ਜਾਊਗੀ ਅਤੇ ਲੋੜਵੰਦ ਮਰੀਜ਼ਾਂ ਨੂੰ ਦਵਾਈਆਂ ਫ੍ਰੀ ਦਿੱਤੀਆਂ ਜਾਣਗੀਆਂ। ਸੋ ਮੈਂ ਆਪ ਸਭ ਨੂੰ ਅਪੀਲ ਕਰਦਾ ਕਿ ਇਹ ਸਭ ਦਾ ਲਾਭ ਲਿਆ ਜਾਵੇ। ਇਹ ਟੈਸਟ ਬੜੇ ਮਹਿੰਗੇ ਨੇ, ਜਿਹੜੇ ਕਿ ਇੱਥੇ ਬਿਲਕੁਲ ਫ੍ਰੀ ਕੀਤੇ ਜਾਣਗੇ। ਮੈਂ ਸਭ ਨੂੰ ਅਪੀਲ ਕਰਦਾ ਕਿ ਆਪ ਆਪਣੇ ਪਰਿਵਾਰ ਮੈਂਬਰਾਂ ਦਾ ਅਤੇ ਲੋਕਾਂ ਨੂੰ ਵੱਧ ਤੋਂ ਵੱਧ ਇਹਦਾ ਸੁਨੇਹਾ ਦੇ ਕੇ ਇਹਦਾ ਲਾਭ ਉਠਾਉਣ ਦੀ ਕੋ ਜਿਹੜੀ ਕਿਰਪਾਲਤਾ ਕੀਤੀ ਜਾਵੇ। ਜੈ ਹਿੰਦ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।